ਮੇਰਾ ਨਾਂ ਕੁਲਜੀਤ ਕੌਰ ਜੀ, ਭੈਣੀ ਬਾਗੇ ਤੋਂ।
ਭੈਣੀ ਬਾਗੇ ਤੋਂ। ਹਾਂਜੀ ਭੈਣ ਜੀ, ਇੱਕ ਆਪਾਂ ਤੁਹਾਨੂੰ ਪੰਜ ਜੂਸ ਦਿੱਤੇ ਦੀ, ਬਾਡੀ ਸਰਵਿਸ ਦਿੱਤਾ ਸੀ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਆ ਸੀ?
ਇਹਨੇ ਇੱਕ ਤਾਂ ਮੈਨੂੰ ਡਿਸਕ ਦੀ ਪ੍ਰੋਬਲਮ ਸੀਗੀ।
ਠੀਕ ਹੈ ਜੀ।
ਤੇ ਇੱਕ ਸਾਰੀ ਲੱਤ 'ਚ ਦਰਦ ਤੇ ਗੋਡੇ 'ਚ ਦਰਦ ਹੁੰਦਾ।
ਇਹ ਗੋਡੇ 'ਚ ਵੀ ਪ੍ਰੋਬਲਮ ਹੈਗੀ ਸੀ। ਤੇ ਜਿਵੇਂ ਤੁਸੀਂ ਇਹ ਕਿੰਨੇ ਟਾਈਮ ਤੋਂ ਸੀ ਭੈਣ ਜੀ ਇਹ ਪ੍ਰੋਬਲਮ?
ਇਹ ਦਸ ਸਾਲ ਤੋਂ ਸੀ।
ਦਸ ਸਾਲ ਤੋਂ ਪ੍ਰੋਬਲਮ ਹੈਗੀ। ਤੁਹਾਨੂੰ ਰੂਟੀਨ ਦੇ ਕੰਮ ਕਰਨ ਦੇ ਵਿੱਚ ਜਾਂ ਕੀ ਕੀ ਦਿੱਕਤ ਆਉਂਦੀ ਸੀ, ਕੀ ਪ੍ਰੋਬਲਮ ਆਉਂਦੀ ਸੀ ਜ਼ਿਆਦਾਤਰ?
ਇੱਕ ਤਾਂ ਬਾਹਰ ਟਾਈਮ ਬੈਠ ਨਹੀਂ ਸਕਦੀ, ਝੁੱਕ ਕੇ ਮੈਥੋਂ ਕੰਮ ਨਹੀਂ ਸੀ ਹੁੰਦਾ ਜੀ। ਜੋ ਬੈਠ ਕੇ ਖੜੀ ਹੁੰਦੀ ਸੀ, ਉਦੋਂ ਵੀ ਸਾਰੀ ਲੱਤ 'ਚ ਦਰਦ ਹੁੰਦਾ ਸੀ।
ਠੀਕ ਹੈ। ਉਦੋਂ ਵੀ ਸਾਰੀ ਲੱਤ 'ਚ ਦਰਦ ਹੁੰਦਾ ਸੀਗਾ। ਜਿਵੇਂ ਤੁਸੀਂ ਇਹ ਡਾਕਟਰਾਂ ਨੂੰ ਵੀ ਦਿਖਾਇਆ ਗਿਆ, ਉਹ ਕੀ ਕਹਿ ਰਹੇ ਸੀ ਡਾਕਟਰ ਇਹਦੇ ਬਾਰੇ ਤੁਹਾਨੂੰ?
ਇਹ ਡਾਕਟਰ ਤਾਂ ਇਹੀ ਕਹਿੰਦੇ ਸੀ ਵੀ ਤੁਸੀਂ ਆਪਰੇਸ਼ਨ ਹੀ ਕਰਾਓ, ਇਹਦਾ ਹੱਲ ਕੁਛ ਨਹੀਂ ਹੈਗਾ ਜੀ।
ਇਹਦੇ ਆਪਰੇਸ਼ਨ ਹੀ ਕਰਵਾ ਲਓ ਵੀ ਇਹ ਦਸ ਸਾਲ ਤੋਂ ਹੀ ਜਾਣੀ ਕਿ ਤੁਸੀਂ ਦਿਖਾ ਰਹੇ ਸੀਗੇ?
ਹਾਂ, ਦਿਖਾ ਰਹੇ।
ਪਰ ਤੁਹਾਨੂੰ ਇਲਾਜ ਨਹੀਂ ਮਿਲਿਆ?
ਨਹੀਂ, ਫਰਕ ਨਹੀਂ ਪਿਆ ਕੁਛ ਵੀ।
ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ?
ਇਹ ਨਾ ਮੈਨੂੰ ਬਹੁਤ ਜ਼ਿਆਦਾ ਫਰਕ ਪਿਆ ਜੀ। ਡਿਸਕ ਦੀ ਕੋਈ ਪ੍ਰੋਬਲਮ ਨਹੀਂ, ਗੋਡੇ ਦੀ ਕੋਈ ਨਹੀਂ, ਲੱਤ ਦੀ ਕੋਈ ਪ੍ਰੋਬਲਮ ਨਹੀਂ ਰਹੀ।
ਇਹ ਜਿਵੇਂ ਕੰਮਕਾਰ ਕਰਦੇ ਹੋ, ਰੂਟੀਨ ਦੇ ਕੋਈ ਦਿੱਕਤ?
ਨਹੀਂ, ਕੋਈ ਪ੍ਰੋਬਲਮ।
ਕੋਈ ਬੈਠਣ ਦੇ ਵਿੱਚ ਪ੍ਰੋਬਲਮ ਜੀ? ਜਿਵੇਂ ਪਹਿਲਾਂ ਕਹਿੰਦੇ ਸੀ ਬੈਠਿਆ ਨਹੀਂ ਜਾਂਦਾ ਇਸ ਤੋਂ।
ਹਾਂ ਜੀ, ਪਹਿਲਾਂ ਦਸ ਮਿੰਟ ਵੀ ਨਹੀਂ ਸੀ ਬੈਠ ਸਕਦੀ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ।
ਹੁਣ ਕੋਈ ਪ੍ਰੋਬਲਮ? ਜਿਹਨਾਂ ਭੈਣ ਭਰਾ ਨੂੰ ਪ੍ਰੋਬਲਮ ਆ ਡਿਸਕ ਦੀ ਜਾਂ ਇਦਾਂ ਦੀ ਕੋਈ ਦਿੱਕਤ ਹੈਗੀ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਇੱਕ ਵਾਰੀ ਬੋਡੀ ਸਰਵਿਸ ਜ਼ਰੂਰ ਵਰਤ ਕੇ ਦੇਖੋ।
ਠੀਕ ਹੈ ਭੈਣ ਜੀ, thank Thank you, ਧੰਨਵਾਦ।
ਬਹੁਤ ਜ਼ਿਆਦਾ ਫਰਕ।